ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਣੀ ਭਗਤ ਕਬੀਰ ਜੀ ਕੀ। ਪੰਡਤ ਜਨ ਮਾਤੇ ਪੜ੍ਹ ਪੁਰਾਨ, ਜੋਗੀ ਮਾਤੇ ਜੋਗ ਧਿਆਨ, ਸੰਨਿਆਸੀ ਮਾਤੇ ਅਹਮੇਵ, ਤਪਸੀ ਮਾਤੇ ਤਪ ਕੇ ਭੇਵ। ਸਭ ਮਦ ਮਾਤੇ ਕੋਊ ਨ ਜਾਗ, ਸੰਗ ਹੀ ਚੋਰ ਘਰ ਮੂਸਨ ਲਾਗ। ਰਹਾਉ। ਜਾਗੇ ਸੁਖਦੇਉ ਔਰ ਅਕੂਰ, ਹਣਵੰਤ ਜਾਗੇ ਧਰ ਲੰਕੂਰ। ਸ਼ੰਕਰ ਜਾਗੇ ਚਰਨ ਸੇਵ, ਕਲ ਜਾਗੇ ਨਾਮਾ ਜੈ ਦੇਵ। ਜਾਗਤ ਸੋਵਤ ਬਹੁ ਪ੍ਰਕਾਰ, ਗੁਰਮੁਖ ਜਾਗੇ ਸੋਈ ਸਾਰ। ਇਸ ਦੇਹੀ ਕੇ ਅਧਿਕ ਕਾਮ, ਕਹੇ ਕਬੀਰ ਭਜ ਰਾਮ ਨਾਮ। ਕੀ ਸਮਝਾਉਂਦੇ ਐ ਭਗਤ ਜੀ? ਭਗਤ ਜੀ ਸਮਝਾਉਂਦੇ ਨੇ ਸੰਸਾਰ ਦੀਆਂ ਧਾਰਮਿਕ ਮੱਤਾਂ, ਹਠ ਜੋਗ, ਤਪ ਜੋਗ, ਸੰਸਾਰੀ ਭਗਤੀਆਂ, ਉਹਨਾਂ ਦੇ ਵਿੱਚ ਜੀ ਭਗਤ ਜੀ ਸਮਝਾਉਂਦੇ ਨੇ ਮਨ ਮਤ ਦੇ ਵਿੱਚ ਕਿਵੇਂ ਹੰਕਾਰ 'ਚ ਗਰਸੇ ਹੋਏ ਨੇ, ਉਹਨਾਂ ਬਾਰੇ ਆਪਾਂ ਨੂੰ ਸਮਝਾਉਂਦੇ ਨੇ। ਆਪਾਂ ਜੇ ਸਮਝਾਂਗੇ ਤਾਂਹੀਓ ਬਚਾਂਗੇ ਭਾਈ ਕਾਲ ਤੋਂ। ਸੁਣਿਆ ਮੰਨਿਆ ਮਨ ਕੀਤਾ ਭਾਉ, ਅੰਤਰਗਤ ਤੀਰਥ ਮਲ ਨਾਉ। ਜੇ ਬਾਣੀ ਨੂੰ ਸੁਣਾਂਗੇ ਫਿਰ ਹੀ ਮਨ ਮੰਨੂਗਾ ਵੀ ਇਹ ਸਭ ਝੂਠ ਹੈ, ਬਾਣੀ ਸੱਚ ਹੈ। ਪਰ ਅਸੀਂ ਉੱਪਰੋਂ ਉੱਪਰੋਂ ਕਹਿ ਦਿੰਦੇ ਹਾਂ, ਮੰਨਦੇ ਨਹੀਂ ਹੈਗੇ। ਪੰਡਤ ਜਨ ਮਾਤੇ ਪੜ੍ਹ ਪੁਰਾਣ, ਪੁਰਾਣਾਂ ਨੂੰ ਪੜ੍ਹਦੇ, ਵੇਦ ਛੱਡਤੇ, ਜਿਵੇਂ ਅਸੀਂ ਗ੍ਰੰਥ ਸਾਹਿਬ ਛੱਡਤਾ। ਉੱਪਰੋਂ ਉੱਪਰੋਂ ਪੜ੍ਹਦੇ ਹਾਂ, ਇਤਿਹਾਸ ਪੜ੍ਹੀ ਜਾਂਦੇ ਹਾਂ, ਹੋਰ ਪੜ੍ਹੀ ਜਾਂਦੇ ਹਾਂ, ਪਰ ਗ੍ਰੰਥ ਸਾਹਿਬ ਛੱਡੀ ਬੈਠੇ ਹਾਂ। ਕਿਉਂ? ਗੁਰੂ ਤੋਂ ਵੱਡਾ ਬਣਨਾ ਚਾਹੁੰਦੇ ਹਾਂ ਨਾ। ਗ੍ਰੰਥ ਸਾਹਿਬ ਦੇ ਵਿੱਚ, ਰੱਬੀ ਬਾਣੀ ਦੇ ਵਿੱਚ ਜੀਵ ਆਤਮਾ ਨੂੰ ਮਾਨਤਾ ਨਹੀਂ ਦਿੱਤੀ ਗਈ, ਸਰੀਰ ਨੂੰ ਮਾਨਤਾ ਨਹੀਂ ਦਿੱਤੀ ਗਈ, ਚਾਹੇ ਕਿੱਡਾ ਵੀ ਰਾਜਾ ਹੋਏ। ਰਾਜਾ ਪਰਜਾ ਸਮ ਕਰ ਮਾਰੇ, ਐਸੋ ਕਾਲ ਵਡਾਨੀ ਰੇ। ਕਬੀਰ ਜੀ ਤਾਂ ਇਹ ਕਹਿੰਦੇ, ਰਾਜਾ ਹੋਵੇ ਪਰਜਾ ਥੱਪੜ ਬਰਾਬਰ ਮਾਰਦਾ ਉਹ। ਹੰਕਾਰ 'ਚ ਗਰਸੇ ਹੋਏ ਨੇ ਭਾਈ ਕਹਿੰਦੇ। ਜੋਗੀ ਮਾਤੇ ਜੋਗ ਧਿਆਨ, ਆਪਦੇ ਜੋਗ 'ਚ, ਉਹ 'ਚ ਵੀ ਹੰਕਾਰ ਪੈਦਾ ਹੁੰਦਾ, ਗਿਆਨ ਨਹੀਂ ਹੁੰਦਾ। ਸੰਨਿਆਸੀ ਮਾਤੇ ਅਹੰਮੇਵ, ਤਪਸੀ ਮਾਤੇ ਤਪ ਕੇ ਭੇਵ। ਤਪ ਸਰੀਰ ਨੂੰ ਤਪਾਈ ਜਾਂਦੇ ਨੇ। ਸੰਨਿਆਸ ਆਸ ਨੂੰ ਜਿਹੜੀ ਸੁੰਨ ਕਰੀ ਬੈਠੇ ਨੇ, ਉਹ ਇੱਛਾ ਨੂੰ ਸੁੰਨ ਕਰਨਾ ਸੀਗਾ ਭਾਈ। ਇਹਨੂੰ ਵਿਚਾਰਨ ਦੀ ਲੋੜ ਹੈ ਭਾਈ।
ਸਭ ਮਦ ਮਾਤੇ ਕੋਊ ਨਾ ਜਾਗ, ਕੋਈ ਨਹੀਂ ਜਾਗ ਰਿਹਾ ਇਹ ਧਰਮਾਂ ਦੇ ਵਿੱਚੋਂ। ਭਗਤ ਜੀ ਸਮਝਾਉਂਦਾ ਹੈ, ਕਿਸੇ ਦੀ ਆਤਮਾ ਨਹੀਂ ਜਾਗੀ, ਗੱਲੀਂ ਭੈਣੇ ਮੈਂ ਸੁਹਾਗਣ ਜ਼ਰੂਰ ਹੈਗੀ। ਸੰਗ ਹੀ ਚੋਰ ਘਰ ਮੂਛਣ ਲਾਗ। ਪੰਜ ਵਿਕਾਰ ਨੇ, ਜਮ ਨੇ, ਉਹ ਛੱਡਦੇ ਨਹੀਂ ਹੈਗੇ। ਰੋਜ਼ ਰਹਿਰਾਸ ਪੜ੍ਹਦੇ ਹਾਂ ਆਪਾਂ, ਜਿਨ ਹਰ ਨਿਰਭਉ ਧਿਆਇਆ ਤਿਨ ਟੂਟੀ ਜਮ ਕੀ ਫਾਸੀ। ਜਮਾਂ ਦੀ ਫਾਸੀ ਟੁੱਟੀ ਨਹੀਂ, ਸਰੀਰ ਕਰਕੇ ਪੂਰਨ ਹੋ ਗਏ। ਉਹ ਨਹੀਂ ਭਾਈ ਇਹ ਗਲਤੀ ਕਰਨੀ। ਬਿਰਧ ਪਿਓ ਸੂਝੇ ਨਹੀਂ ਕਾਲ ਪਹੁੰਚਿਓ, ਕਾਲ ਨੇ ਨਹੀਂ ਛੱਡਣਾ। ਸਹਿ ਸਿਆਣਪਾਂ ਲੱਖ ਹੋਏ ਤੇ ਇੱਕ ਨਾ ਚੱਲੇ ਨਾਲ। ਸਿਆਣਪਾਂ ਜਿੰਨੀਆਂ ਮਰਜ਼ੀ, ਜਦੋਂ ਕਾਲ ਆਉਂਦਾ ਇੱਕ ਨਹੀਂ ਚੱਲਦੀ ਹੈਗੀ। ਰਹਾਉ। ਜਾਗੇ ਸੁਖਦੇਵ ਔਰ ਅਕਰੂਰ, ਹਣਵੰਤ ਜਾਗੇ ਧਰ ਲੰਕੂਰ। ਸੁਖਦੇਵ ਭਗਤ, ਉਹਨਾਂ ਦੇ ਬਾਰੇ ਸਮਝਾਉਂਦੇ ਆ ਭਗਤ ਜੀ, ਉਹਨਾਂ ਦੀ ਆਤਮਾ ਜਾਗੀ ਹੈ। ਹੋਰ ਵੀ ਜਿਹੜੇ ਆਪਦੇ ਆਪ ਨੂੰ ਹੰਕਾਰ ਅਕਰੂਰ ਸੀਗੇ, ਉਹ ਵੀ ਜਾਗੇ ਨੇ, ਜਿਹੜੇ ਗੁਰਸ਼ਬਦ ਦੀ ਕਮਾਈ ਕਰਨ ਲੱਗ ਗਏ। ਹਣਵੰਤ ਬਾਣੀ ਦਾ ਨਾਂ ਹੈ, ਉਹ ਜਾਗ ਜਾਂਦੀਆਂ ਨੇ ਆਤਮਾ ਜਿਹੜੇ ਆਪਦੇ ਹੰਕਾਰ ਨੂੰ ਮਾਰ ਲੈਂਦੀਆਂ ਨੇ। ਵੰਤ ਹੁੰਦਾ ਸਿਆਣਾ, ਹਨਮੰਤ ਬਾਣੀ ਮੰਤਰ ਹੈ ਇਹ, ਅਸੀਂ ਹੋਰ ਕੁਝ ਸਮਝ ਲਿਆ। ਧਰ ਲੰਕੂਰ, ਉਹਦੀ ਲੰਕਾ ਬਚ ਗਈ, ਹਿਰਦਾ ਬਚ ਗਿਆ। ਸ਼ੰਕਰ ਜਾਗੇ ਚਰਨ ਸੇਵ, ਜਿਹੜੇ ਵੀ ਜੁੜ ਜਾਣਗੇ, ਚਾਹੇ ਕੋਈ ਵੀ ਹੈ, ਚਰਨ ਗੁਰਬਾਣੀ ਨਾਲ, ਉਹ ਵੀ ਜਾਗ ਜਾਣਗੇ। ਕਲ ਜਾਗੇ ਨਾਮਾ ਜੈ ਦੇਵ। ਇਹ ਕਲਪਨ ਯੁੱਗ ਦੇ ਵਿੱਚ, ਕਲ ਯੁੱਗ ਦੇ ਵਿੱਚ ਜਿਹੜੀਆਂ ਆਤਮਾ ਜਾਗੀਆਂ ਨੇ ਉਹਨਾਂ ਬਾਰੇ ਭਗਤ ਜੀ ਸਮਝਾ ਰਹੇ, ਜਿਹੜੇ ਸੁੱਤੇ ਪਏ ਆ ਉਹਨਾਂ ਬਾਰੇ ਸਮਝਾ ਰਹੇ ਆ, ਸਾਰੀਆਂ ਭਗਤੀਆਂ ਬਾਰੇ ਆਪਾਂ ਨੂੰ ਸਮਝਾ ਰਹੇ ਨੇ। ਜਾਗੇ ਨਾਮਾ ਜੈ ਦੇਵ। ਜਾਗਤ ਸੋਭਤ ਬਹੁ ਪ੍ਰਕਾਰ। ਇਹ ਜਾਗਣਾ ਕਿਹੜਾ ਭਾਈ? ਜਿਵੇਂ ਆਪਾਂ ਅੰਮ੍ਰਿਤ ਵੇਲੇ ਉੱਠਦੇ ਹਾਂ, ਉਹ ਸਰੀਰ ਕਰਕੇ ਹੈ, ਸੰਸਾਰੀ ਹੈ, ਉਹ ਤਾਂ ਸਾਰੇ ਹੀ ਉੱਠਦੇ ਨੇ ਭਾਈ, ਜਾਨਵਰ ਵੀ ਉੱਠਦੇ ਨੇ, ਚੋਰ ਵੀ ਉੱਠਦਾ, ਸਾਧ ਵੀ ਉੱਠਦਾ। ਇਹ ਕਿਹੜਾ ਅੰਮ੍ਰਿਤ ਵੇਲਾ? ਬਬੀਹਾ ਅੰਮ੍ਰਿਤ ਵੇਲੇ ਬੋਲਿਆ ਤਾਂ ਦਰ ਸੁਣੀ ਪੁਕਾਰ। ਜਦੋਂ ਅੰਮ੍ਰਿਤ ਵੇਲਾ ਹੁੰਦਾ ਇਹਦਾ ਆਤਮਾ ਦਾ, ਜਦੋਂ ਜਾਗਦੀ ਹੈ ਉਹਨੂੰ ਅੰਮ੍ਰਿਤ ਵੇਲਾ ਕਿਹਾ ਹੋਇਆ। ਇਸ ਕਰਕੇ ਜਾਗਤ ਸੋਭਤ ਬਹੁ ਪ੍ਰਕਾਰ, ਗੁਰਮੁਖ ਜਾਗੇ ਸੋਈ ਸਾਰ। ਜਿਹੜੇ ਗੁਰਮੁਖ ਨੇ, ਗੁਰੂ ਕੀ ਮੱਤ ਲੈ ਕੇ ਜਾਗ ਜਾਂਦੇ ਨੇ, ਉਹੀ ਸਾਰ ਹੈ ਆਤਮਾ ਦਾ ਗਿਆਨ। ਇਸ ਦੇਹੀ ਕੇ ਅਧਿਕ ਕਾਮ, ਕਹੇ ਕਬੀਰ ਭਜ ਰਾਮ ਨਾਮ। ਇਹ ਦੇਹੀ ਜਿਹੜੀ ਆਪਾਂ ਨੂੰ ਮਿਲੀ ਹੈ ਭਾਈ, ਜੈ ਪ੍ਰਸਾਦ ਪਾਈ ਦੁਰਲੱਭ ਦੇਹ ਅੰਦਰਲੀ। ਇਹ ਤਾਂ ਇੱਥੋਂ ਸਰੀਰ ਲਿਆ, ਇੱਥੇ ਛੱਡ ਦੇਣਾ, ਤਾਂ ਪਲੇਟਫਾਰਮ ਆ, ਜਿਵੇਂ ਆਪਾਂ ਟ੍ਰੇਨ 'ਚ ਬਹਿੰਦੇ ਹਾਂ ਭਾਈ। ਜੇ ਟ੍ਰੇਨ 'ਚ ਬਹਿ ਜਾਈਏ ਸਫ਼ਰ ਸ਼ੁਰੂ ਹੋ ਜਾਂਦਾ, ਜੇ ਪਲੇਟਫਾਰਮ 'ਤੇ ਬੈਠੇ ਰਹੀਏ ਫਿਰ ਟ੍ਰੇਨਾਂ ਨਿਕਲੀ ਜਾਂਦੀਆਂ ਨੇ। ਇਵੇਂ ਸਾਡਾ ਜੀਵਨ ਜਾ ਰਿਹਾ, ਸੋਚਦੇ ਨਹੀਂ ਹੈਗੇ ਅਸੀਂ, ਨਾ ਵਿਚਾਰਦੇ ਹਾਂ, ਬਸ ਜੋ ਕੋਈ ਸਾਨੂੰ ਲਾਲਚ ਦਿੰਦਾ ਉਹਦੇ ਪਿੱਛੇ ਲੱਗ ਜਾਂਦੇ ਹਾਂ। ਇਸ ਦੇਹੀ ਕੇ ਅਧਿਕ ਕਾਮ, ਕਹੇ ਕਬੀਰ ਭਜ ਰਾਮ ਨਾਮ। ਭਜ ਤੋਂ ਭਾਵ ਜੁੜਨਾ ਕਿਹਦੇ? ਰਾਮ ਨਾਲ, ਆਪਦੇ ਮੂਲ ਨਾਲ। ਰਾਮ ਦੀ ਕਥਾ ਹੈ ਬਾਣੀ ਭਾਈ, ਕਹੀ ਵੀ ਜਾਂਦੇ ਹਾਂ ਰਾਮ ਕਥਾ ਜੁਗ ਜੁਗ ਅਟਲ। ਹਰ ਵੀ ਉਹੀ ਹੈ, ਗੋਬਿੰਦ ਵੀ ਹੈ, ਉਹ ਸਾਰੇ ਉਹਦੇ ਹੀ ਨਾਂ ਨੇ। ਹਰ ਤਾਂ ਵਾ ਹਰਿਆ ਭਰਿਆ ਵਾ, ਹਰ ਕਾ ਨਾਮ ਧਿਆਏ ਹੋਏ ਹਰਿਆ ਭਾਈ। ਉਹ ਹੁਣ ਮਨ ਕੀ ਹੈ? ਹੁਣ ਜਿਵੇਂ ਮਨ ਜਨਮ ਮਰਨ ਦੇ ਵਿੱਚ ਜਾਣ ਨੂੰ ਬੈਠਾ ਹੈ।
ਭਵ ਸਾਗਰ 'ਚ ਫਸਿਆ ਹੋਇਆ, ਪਰ ਕਹਿੰਦਾ ਮੈਂ ਬ੍ਰਹਮ ਗਿਆਨੀ ਹਾਂ, ਮੈਂ ਸਤਿਗੁਰੂ ਹਾਂ, ਮੈਂ ਗੁਰੂ ਹਾਂ, ਬੜੇ ਰੂਪ ਧਾਰਦਾ, ਸ਼ੈਤਾਨ ਆ ਇਹ। ਬ੍ਰਹਮ ਗਿਆਨ ਵਾਲੇ ਤਾਂ ਫਿਰ ਆਪਦੇ ਘਰ ਪਹੁੰਚ ਜਾਂਦੇ ਹੁੰਦੇ ਨੇ। ਬ੍ਰਹਮ ਗਿਆਨ ਵਾਲੀਆਂ ਆਤਮਾ ਤਾਂ ਜੰਮਦੀਆਂ ਮਰਦੀਆਂ ਨਹੀਂ ਹੁੰਦੀਆਂ ਭਾਈ। ਬ੍ਰਹਮ ਗਿਆਨੀ ਸਦ ਜੀਵੇ ਨਹੀਂ ਮਰਦਾ, ਫਿਰ ਵੀ ਅਸੀਂ ਇਹੋ ਜਿਹਾ ਕੁਛ ਹੀ ਕਰੀ ਜਾਂਦੇ ਹਾਂ। ਨਹੀਂ ਭਾਈ, ਇਹ ਗਲਤੀ ਕਰਨੀ। ਆਓ ਸਾਰੇ ਮਿਲ ਕੇ ਆਪਾਂ ਰੱਬੀ ਬਾਣੀ ਨਾਲ ਜੁੜੀਏ, ਸਾਡਾ ਸੰਸਾਰ ਤੇ ਆਉਣਾ ਸਫਲ ਹੋਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।